ਕਿਰਾਏਦਾਰਾਂ ਨੂੰ ਲੈ ਕੇ ਲੁਧਿਆਣਾ ਦੇ ਕਟਾਣੀ ਕਲਾਂ ਪਿੰਡ ਨੇ ਵੱਡੇ ਐਲਾਨ ਕਰ ਦਿੱਤੇ ਨੇ ਔਰ ਇਹ ਸੱਤ ਐਲਾਨ ਜਿਹੜੇ ਕਟਾਣੀ ਕਲਾਂ ਪਿੰਡ ਦੇ ਵੱਲੋਂ ਕੀਤੇ ਗਏ ਨੇ, ਇਹਨਾਂ ਨੂੰ ਸੁਣਨ ਤੋਂ ਬਾਅਦ ਤੁਸੀਂ ਵੀ ਹੈਰਾਨ ਹੋ ਜਾਓਗੇ। ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਵੇ, ਇਹ ਨਾਰਾ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਲਾਇਆ ਜਾ ਰਿਹਾ ਹੈ ਤੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਭੇਜ ਵੀ ਦਿੱਤਾ ਗਿਆ। ਹੁਸ਼ਿਆਰਪੁਰ ਦੇ ਵਿੱਚ ਬੱਚੇ ਦੇ ਨਾਲ ਬਹੁਤ ਬੁਰੀ ਹਰਕਤ ਜਿਹੜੀ ਕੀਤੀ ਗਈ, ਉਸ ਤੋਂ ਬਾਅਦ ਉਸ ਬੱਚੇ ਦੀ ਜ਼ਿੰਦਗੀ ਖੋਹ ਲਈ ਗਈ ਪ੍ਰਵਾਸੀ ਦੇ ਵੱਲੋਂ। ਉਸ ਤੋਂ ਬਾਅਦ ਮਾਮਲੇ ਨੇ ਤੂਲ ਪਕੜੀ ਤੇ ਪ੍ਰਵਾਸੀਆਂ ਨੂੰ ਆਪਣੇ ਸਟੇਟ ਦੇ ਵਿੱਚੋਂ ਬਾਹਰ ਕੱਢਣ ਦੀ ਮੰਗ ਹਰ ਪੰਜਾਬੀ ਦੇ ਵੱਲੋਂ ਕੀਤੀ ਜਾ ਰਹੀ ਹੈ। ਪ੍ਰਵਾਸੀਆਂ ਦੇ ਵੱਲੋਂ ਪੰਜਾਬ ਦੇ ਵਿੱਚ ਹੜਕੰਪ ਮਚਾਇਆ ਜਾਂਦਾ ਹੈ ਔਰ ਐਸੀ ਭੱਦੀ ਹਰਕਤਾਂ ਕੀਤੀਆਂ ਜਾਂਦੀਆਂ ਨੇ ਤੇ ਹੁਣ ਇਸ ਦੇ ਉੱਪਰ ਲੁਧਿਆਣਾ ਦੇ ਪਿੰਡ ਕਟਾਣੀ ਕਲਾਂ ਵੱਲੋਂ ਸੱਤ ਵੱਡੇ ਐਲਾਨ ਕਰ ਦਿੱਤੇ ਗਏ ਨੇ। ਪਿੰਡ ਦੇ ਵਿੱਚ ਜੇਕਰ ਕੋਈ ਕਿਰਾਏਦਾਰ ਰਹਿੰਦਾ, ਭਾਵੇਂ ਉਹ ਪ੍ਰਵਾਸੀ ਹੈ ਜਾਂ ਫਿਰ ਪੰਜਾਬੀ, ਉਹਨੂੰ 15 ਅਕਤੂਬਰ ਤੱਕ ਮਕਾਨ ਖਾਲੀ ਕਰਨਾ ਪਵੇਗਾ ਤੇ ਪਿੰਡ ਤੋਂ ਵਾਪਸ ਚਲੇ ਜਾਣਾ ਪਵੇਗਾ। ਸਭ ਤੋਂ ਵੱਡਾ ਐਲਾਨ ਤੇ ਇਸ ਪਿੰਡ ਦਾ ਇਹ ਹੈਗਾ ਹੈ ਕਿ ਜੇ ਕੋਈ ਕੁੜੀ ਜਾਂ ਮੁੰਡਾ ਪਿੰਡ ਦਾ ਪ੍ਰਵਾਸੀ ਦੇ ਨਾਲ ਵਿਆਹ ਕਰਾਉਂਦਾ ਹੈ ਤੇ ਪੂਰਾ ਪਿੰਡ ਉਸ ਕੁੜੀ ਤੇ ਮੁੰਡੇ ਦਾ ਬਾਈਕਾਟ ਕਰੇਗਾ, ਉਸ ਕੁੜੀ ਤੇ ਮੁੰਡੇ ਨਾਲ ਕੋਈ ਵੀ ਵਰਤੇਗਾ ਨਹੀਂ। ਪਿੰਡ ਦੇ ਵੱਲੋਂ ਬਾਈਕਾਟ ਦੀ ਜਿਹੜੀ ਪ੍ਰਤੀਕਿਰਿਆ ਜ਼ਾਹਿਰ ਕੀਤੀ ਗਈ ਹੈ ਤੇ ਨਾਲ ਹੀ ਅਗਲਾ ਐਲਾਨ ਹੈ ਕਿ ਕੋਈ ਵੀ ਅਪਰਾਧਿਕ ਸੋਚ ਵਾਲਾ ਬੰਦਾ ਜੇਕਰ ਪਿੰਡ ਦੇ ਵਿੱਚ ਰਹਿੰਦਾ ਹੈ ਤੇ ਉਹਨੂੰ ਪਿੰਡ ਚੋਂ ਬਾਹਰ ਕੱਢ ਦਿੱਤਾ ਜਾਏਗਾ। ਕਿਸੇ ਵੀ ਤਰੀਕੇ ਦਾ ਅਗਰ ਤੁਸੀਂ ਛੋਟਾ ਜਿਹਾ ਵੀ ਕ੍ਰਾਈਮ ਕਰਦੇ ਹੋ, ਤੁਹਾਡੀ ਸੋਚ ਅਪਰਾਧਿਕ ਹੈਗੀ ਹੈ ਕਿ ਵੱਡੇ ਅਪਰਾਧ ਨੂੰ ਕੱਲ ਨੂੰ ਅੰਜਾਮ ਦੇ ਸਕਦਾ ਹੈ ਬੰਦਾ, ਤੇ ਉਸ ਨੂੰ ਪਿੰਡ ਤੋਂ ਬਾਹਰ ਕੱਢ ਦਿੱਤਾ ਜਾਏਗਾ। ਦੁਕਾਨਾਂ ਜਿਹੜੀਆਂ ਨੇ ਪਿੰਡ ਦੀਆਂ, ਅਗਰ ਤੁਸੀਂ ਕਿਰਾਏ ਤੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਪੰਜਾਬ ਦੇ ਵਸਨੀਕ ਹੋਣੇ ਚਾਹੀਦੇ ਹੋ। ਜੇਕਰ ਤੁਸੀਂ ਪੰਜਾਬ ਦੇ ਵਸਨੀਕ ਨਹੀਂ ਹੋ ਤੇ ਪਿੰਡ ਕਟਾਣੀ ਕਲਾਂ ਦੇ ਵਿੱਚ ਤੁਹਾਨੂੰ ਦੁਕਾਨ ਕਿਰਾਏ ਤੇ ਨਹੀਂ ਦਿੱਤੀ ਜਾਏਗੀ। ਪੰਜਾਬ ਦੇ ਵਿੱਚ ਕਿਹਾ ਜਾਂਦਾ ਹੈ ਕਿ ਵੱਖ-ਵੱਖ ਥਾਵਾਂ ਦੇ ਉੱਪਰ ਨਸ਼ਾ ਵਿਕਦਾ ਹੈ ਤੇ ਕਟਾਣੀ ਕਲਾਂ ਪਿੰਡ ਦੇ ਮੋਢੀਆਂ ਨੇ ਵੀ ਐਲਾਨ ਕੀਤਾ, ਜੇਕਰ ਕੋਈ ਵੀ ਇਨਸਾਨ ਨਸ਼ਾ ਵੇਚਦਾ ਫੜਿਆ ਗਿਆ ਤੇ ਉਸ ਦੇ ਖਿਲਾਫ ਪਿੰਡ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਪਲਾਸਟਿਕ ਪੈਕਿੰਗ ਦੇ ਉੱਪਰ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਰੋਕ ਲੱਗੀ ਹੋਈ ਹੈ ਤੇ ਹੁਣ ਕਟਾਣੀ ਕਲਾਂ ਪਿੰਡ ਨੇ ਵੀ ਇਸ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੱਤਾ ਹੈ। ਜੇਕਰ ਦੁਕਾਨਦਾਰ ਦੇ ਵੱਲੋਂ ਪਲਾਸਟਿਕ ਬੈਗ ਦੇ ਵਿੱਚ ਤੁਹਾਨੂੰ ਸਮਾਨ ਦਿੱਤਾ ਜਾਂਦਾ ਹੈ ਤਾਂ ਉਸ ਦੁਕਾਨਦਾਰ ਨੂੰ 5000 ਰੁਪਏ ਜੁਰਮਾਨਾ ਲੱਗੂਗਾ। ਜੀ ਹਾਂ, ਪਲਾਸਟਿਕ ਪੈਕਿੰਗ ਦੀ ਵਰਤੋਂ ਅਗਰ ਦੁਕਾਨਦਾਰ ਵੱਲੋਂ ਕੀਤੀ ਜਾਂਦੀ ਹੈ ਤੇ ਜੇਕਰ ਦੁਕਾਨਦਾਰ ਫੜਿਆ ਜਾਂਦਾ ਹੈ ਤੇ ਉਹਨੂੰ 5000 ਰੁਪਏ ਜੁਰਮਾਨਾ ਭੁਗਤਣਾ ਪਵੇਗਾ। ਪਿੰਡਾਂ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਕਿ ਕਈ ਵਾਰ ਅਵੈਧ ਕਬਜ਼ੇ ਕਰ ਲਿੱਤੇ ਜਾਂਦੇ ਨੇ। ਜ਼ਮੀਨ ਕਿਸੇ ਦੀ ਹੁੰਦੀ ਹੈ ਤੇ ਕਬਜ਼ਾ ਕਿਸੇ ਦਾ ਹੁੰਦਾ ਹੈ ਤੇ ਉਸ ਦੇ ਉੱਪਰ ਫਸਲ ਕੋਈ ਬੀਜਦਾ, ਤੇ ਜੇਕਰ ਜ਼ਮੀਨ ਦੇ ਉੱਪਰ ਨਾਜਾਇਜ਼ ਕਬਜ਼ਾ ਕਿਸੇ ਨੇ ਕੀਤਾ ਹੈ ਤੇ ਪਿੰਡ ਵਾਲਿਆਂ ਨੇ ਕਿਹਾ ਕਿ ਤੁਸੀਂ ਆਪ ਹੀ ਆਪਣਾ ਕਬਜ਼ਾ ਛੱਡ ਕੇ ਚੱਲ ਜਾਓ ਜੀ, ਜਿਹਦੀ ਜ਼ਮੀਨ ਹੈ ਉਹਨੂੰ ਸੌਂਪ ਦਿਓ, ਨਹੀਂ ਤਾਂ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਹੈ ਪਿੰਡਾਂ ਵਾਲਿਆਂ ਵੱਲੋਂ ਉਸ ਬੰਦੇ ਦੇ ਉੱਪਰ ਕੀਤੀ ਜਾਏਗੀ। ਇਹ ਸੱਤ ਵੱਡੇ ਐਲਾਨ ਜਿਹੜੇ ਨੇ ਪਿੰਡ ਕਟਾਣੀ ਕਲਾਂ, ਜੋ ਕਿ ਲੁਧਿਆਣਾ ਦੇ ਕੋਲ ਪੈਂਦਾ ਹੈ, ਉਸ ਪਿੰਡ ਦੇ ਮੋਢੀਆਂ ਵੱਲੋਂ ਕੀਤੇ ਗਏ ਨੇ ਔਰ ਪ੍ਰਵਾਸੀਆਂ ਤੇ ਕਿਰਾਏਦਾਰਾਂ ਦੇ ਲਈ ਵੱਡੇ ਝਟਕੇ ਜਿਹੜੇ ਨੇ ਉਹ ਇਸ ਫੈਸਲੇ ਨੇ ਲਿਆ ਦਿੱਤੇ ਨੇ।